ਚੱਲ ਕੋਈ ਨਹੀਂ, ਅਜੇ ਆਉਂਦਿਆਂ ਟਾਈਮ ਲੱਗਣਾ ਸਾਰਿਆਂ ਨੂੰ।
ਇੱਕ ਮਿੰਟ ਪਹਿਲਾਂ ਲਾ ਲਈਏ।
ਪਰ ਉਹ ਭਾਵੇਂ ਉਧਰ ਹੋਣ ਸਾਰੇ।
ਪਹਿਲੇ ਤੇ
ਪਰ ਆਇਆ ਨਹੀਂ ਕੋਈ। ਇਹ ਕਿੱਦਾਂ ਹੋ ਸਕਦਾ?
ਨਹੀਂ ਹੋ ਗਿਆ ਸ਼ੁਰੂ ਆ ਵਾਲਾ।
ਹੋ ਗਿਆ।
ਹਮ।
ਚਲੋ ਪੜੋ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਇੱਕ ਮਿੰਟ। ਚਲੋ ਵਾਹਿਗੁਰੂ।
ਚਲੋ ਜੀ, ਕਰੀਏ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਵਧੀਆ ਵਧੀਆ ਲਾਈਵ ਕਰਾਇਓ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਜਾਂ ਬੰਦ ਕਰ ਲਿਓ। ਅੱਛਾ, ਇਹਦੇ ਚ ਆਉਣ ਦੀ ਗੱਡੀ ਚਲਾਇਆ ਸੀ ਨਾ।
ਹਾਂਜੀ।
ਇਹਨੂੰ ਇਹਦੇ ਨਾਲ ਹੀ ਲਾਉਣਾ ਮੈਂ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਤੇ, ਰਾਮ ਰਾਮ, ਕੇਮ ਛੋ, ਕਿਹੜੋ ਹਾਲ ਹੈ, ਕਸਕਾਏ, ਕੇਮੋ ਨਾਚੋ। ਬਹੁਤ ਆ।
ਵੱਧ ਵੱਧ।
ਹੋਰ ਸੁਣਾਓ ਜੀ, ਕੀ ਹਾਲ ਚਾਲ ਸਾਰੇ ਮਿੱਤਰ ਪਿਆਰਿਆਂ ਦੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋ? ਇੱਕ ਫੋਨ ਮੈਨੂੰ ਦੇ ਦਿਓ, ਕਿਉਂਕਿ ਇੰਨੀ ਦੂਰੋਂ comment ਪੜ੍ਹਨੇ ਔਖੇ ਆ।
ਨਹੀਂ, ਮੈਂ ਪੜ੍ਹਦੀ, ਤੁਸੀਂ ਡਰਾਈਵ ਕਰੋ ਹਨੇਰਾ। ਜਿਹੜਾ ਮੈਨੂੰ ਨਹੀਂ ਲੱਗੂਗਾ ਉਹ ਤੁਸੀਂ।
ਪਹਿਲਾ comment
ਹੂੰ।
ਸਾਹਿਲ ਵੀਰ ਜਿੰਦਾਬਾਦ, ਜਿੰਦਾਬਾਦ।
ਕਿਆ ਬਾਤ ਹੈ, ਕਿਆ।
ਤਾੜੀਆਂ ਸਾਹਿਲ ਵੀਰ ਵਾਸਤੇ, ਤਾੜੀਆਂ।
ਉਹ ਹਾਸਾ ਹੋ ਗਿਆ।
ਅੱਜ ਪਹਿਲਾ ਲਾਈਕ, ਪਹਿਲਾ ਲਾਈਕ ਤੇ ਪਹਿਲਾ comment ਅੱਜ ਸਾਹਿਲ ਵੀਰ ਵੱਲੋਂ ਆ। ਤੇ ਅੱਜ ਤਾੜੀਆਂ ਤੇ ਹੱਸਣ ਵਾਲਾ ਥੋੜਾ ਜਿਹਾ ਮਿਕਸ ਅਪ ਹੋ ਸਕਦਾ, ਕਿਉਂਕਿ ਅੱਜ ਇਹ ਸਾਰਾ ਕੰਟਰੋਲ ਅਮਨ ਦੇ ਹੱਥ 'ਚ ਆ।
ਸਾਰਾ ਠੀਕ। ਇਸ ਲਈ ਥੋੜਾ ਜਿਹਾ ਸੰਭਾਲ ਲਿਓ।
ਹਾਂ, ਸਾਹਿਲ ਵੀਰ ਕਹਿੰਦਾ ਜੀ ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ, ਰਾਮ ਰਾਮ, ਰਾਮ ਰਾਮ ਜੀ, ਸਤਿ ਸ੍ਰੀ ਅਕਾਲ, ਵਾਲੇਕੁਮ ਅਸਲਾਮ ਸਾਹਿਲ ਵੀਰੇ, ਕੀ ਹਾਲ ਚਾਲ?
ਰਾਮ ਰਾਮ ਜੀ।
ਮੈਂ ਆਇਆ ਦਸ ਮਿੰਟ ਮੇ, ਓਕੇ।
ਸਾਹਿਲ ਵੀਰ ਕਹਿੰਦਾ
ਲਓ
ਫਸਟ ਲਾਈਕ ਮੇਰਾ, ਕੀ ਬਾਤ ਹੈ ਸਾਹਿਲ ਵੀਰ।
ਹਾਂ, ਉਸੇ ਕਰਕੇ ਤਾੜੀਆਂ ਮਾਰੀਆਂ ਸੀ, ਤਾੜੀਆਂ ਤਾੜੀਆਂ, ਸਟੀਅਰਿੰਗ ਛੱਡ ਕੇ ਤਾੜੀਆਂ।
ਓਕੇ ਓਕੇ, ਸਟੀਅਰਿੰਗ ਨਾ ਛੱਡੋ। ਅਹ ਵਿਜੇ ਵਰਮਾ ਜੀ, ਸੌਰੀ ਸੌਰੀ।
ਸੌਰੀ ਕਿਹੜੀ ਗੱਲ ਵਿਜੇ ਵਰਮਾ ਜੀ, ਕਿਸ ਗੱਲ ਦੀ sorry?
ਕਿਉਂ ਵੀਰੇ, ਆਉਂਦੇ ਹੀ ਸੌਰੀ।
Sorry for what?
Welcome ਜੀ, ਸਵਾਗਤ ਹੈ ਤੁਹਾਡਾ
ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਲਾਈਵ ਦੇ ਵਿੱਚ।
Vijay Verma ji, sorry, thank you, please, ਇਹ ਪਰਿਵਾਰ ਦੇ ਵਿੱਚ ਨਹੀਂ ਹੁੰਦਾ, ਸੋ ਇਸ ਕਰਕੇ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ।
ਹਾਂਜੀ ਹਾਂਜੀ। ਡੇ ਵਿਦ ਫੈਮਿਲੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ ਡੇ ਵਿਦ ਫੈਮਿਲੀ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਅਕਾਲ ਜੀ ਲਾਈਵ ਦੇ ਵਿੱਚ।
ਹੋਰ ਸੁਣਾਓ ਜੀ, ਕੀ ਹਾਲ ਚਾਲ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਵੀਰ ਜੀ ਮੈਂ ਪੰਜਾਬ
ਨਹੀਂ, ਪਰਿੰਦਾ
punjabi ਜੀ, punjabi ਸਿੰਗਰ, ਪਰਿੰਦਾ ਸਿੰਗਰ,
ਸਿੰਗਰ। ਹੂੰ, ਪਰਿੰਦਾ ਜੀ ਸਿੰਗਰ।
ਪਰਿੰਦਾ ਜੀ ਸਿੰਗਰ, ਪਰਿੰਦਾ ਜੀ ਸਿੰਗਰ, ਉਹਦਾ ਕੀ ਮਤਲਬ ਹੁੰਦਾ ਵੀਰੇ? ਪਰਿੰਦਾ ਜੀ ਦਾ ਮਤਲਬ? ਪਰ ਬਹੁਤ ਵਧੀਆ ਗੱਲ ਜੀ, ਬਹੁਤ ਅੱਛੀ ਗੱਲ ਹੈ।
ਹਾਂਜੀ
ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਸਰਸਵਤੀ ਤੁਹਾਡੇ ਮਿਹਰਬਾਨ ਹੋਵੇ।
ਬਿਲਕੁਲ। ਵਿਜੇ ਵਰਮਾ ਜੀ ਕਹਿੰਦੇ ਲਵ you Bhai.
Love you to ਵੀਰੇ, ਲਵ you to, ਢੇਰ ਸਾਰਾ ਪਿਆਰ ਤੇ ਸਤਿਕਾਰ।
ਹੋਰ ਸੁਣਾਓ ਜੀ, ਕੀ ਹਾਲ ਚਾਲ? ਅਮਨ ਸ਼ਰਮਾ ਜੀ ਆ ਗਏ
ਕਿਆ ਬਾਤ ਹੈ ਜੀ ਅਮਨ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਤੁਹਾਡੇ ਆਪਣੇ ਚੈਨਲ ਦੇ ਲਾਈਵ ਦੇ ਵਿੱਚ।
ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ, ਸਤਿ
ਵੇ ਮੈਨੇ ਪੜਾ।
ਗਈ, ਟੈਨਸ਼ਨ ਨਹੀਂ ਲੈਣੀ। ਮੈਨੂੰ ਪਤਾ ਆ, ਉਹ punjabi 'ਚ ਇੱਕ ਕਹਾਵਤ ਆ, ਕਹਿੰਦੇ ਝੋਨੇ ਵਾਲੇ ਪਿੰਡ ਪਰਾਲੀਆਂ ਤੋਂ ਪਛਾਣੇ ਜਾਂਦੇ ਆ।
ਹਾਂ
ਸੋ ਬੰਦੇ ਦਾ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਹੜੀ ਗੱਲ ਕਰ ਸਕਦਾ, ਕਿਹੜੀ ਨਹੀਂ ਕਰ ਸਕਦਾ। ਮੈਨੂੰ ਪਤਾ ਤੁਹਾਡੇ ਤੋਂ ਗਲਤੀ ਨਾਲ ਹੋਇਆ ਸੀ, ਤਾਂ ਹੀ ਤਾਂ ਮੈਂ ਉਹ ਕੋਈ ਗੱਲ ਕੀਤੀ ਨਹੀਂ ਉਹਦੇ ਬਾਰੇ, ਤੁਹਾਨੂੰ ਕੁਝ ਵੀ ਕਿਹਾ ਮੈਂ ਉਹਦੇ ਬਾਰੇ। ਮੈਂ ਸਿਰਫ ਇੰਨਾ ਕਿਹਾ ਵੀ ਥੋੜਾ ਜਿਹਾ ਪਹਿਲਾਂ ਪੂਰਾ ਪੜ੍ਹ ਲਿਆ ਕਰੋ, ਕਿਉਂਕਿ ਮੈਨੂੰ ਪਤਾ ਤੁਸੀਂ ਗਲਤੀ ਨਾਲ ਭੇਜਿਆ ਸੀ ਉਹ।
ਬਿਲਕੁਲ।
ਟੈਨਸ਼ਨ ਨਹੀਂ ਲੈਣੀ, ਕੋਈ ਨਹੀਂ, ਰਾਤ ਗਈ ਬਾਤ ਗਈ, ਜੋ ਬੀਤ ਗਈ ਸੋ ਬਾਤ ਗਈ।
ਚਾਰਜਰ ਹੈਗਾ? ਹਾਂਜੀ, ਇੰਨੀ ਆਵਾਜ਼ ਕਦੀ ਆਉਣ ਡਈ? ਹੁਣ ਦੱਸੋ ਜੀ ਕਿਦਾਂ, ਆਵਾਜ਼ ਸਹੀ ਹੈ? ਹੁਣ ਦੱਸੋ ਜੀ ਕਿਦਾਂ, ਆਵਾਜ਼ ਸਹੀ ਹੈ? ਆਵਾਜ਼ ਬੰਦ ਕਰਨਾ, ਕਿਹਦੀ ਆਵਾਜ਼ ਚੱਲਣ ਡਈ?
ਆਏ ਦੀ ਆਪਣੇ ਤੇ ਲਾ ਕੇ ਚੈੱਕ ਕਰਨ ਲਈ ਨਾ ਉਹ।
ਆ ਤੇ ਉਹ ਦੱਸ ਦੇਣਗੇ ਤਾਂ ਫਿਰ ਆਵਾਜ਼ ਡਿਸਟਰਬੈਂਸ ਹੁੰਦੀ ਆ, ਆਪ ਨਾ ਚੈੱਕ ਕਰਿਆ ਕਰ।
Okay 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 sir.
ਉਹ ਬੈਠੇ ਆਪਣੇ ਭਰਾ ਦੱਸਣ ਵਾਲੇ, ਉਹਨਾਂ ਨੇ ਆਪੇ ਦੱਸ ਦੇਣਾ ਜਿਹੜੀ ਕਮੀ ਪੇਸ਼ੀ ਹੋਈ, ਉਹਨਾਂ ਨੇ ਆਪੇ ਦੱਸ ਦੇਣੀ।
ਅੱਛਾ, ਉਹ ਕਹਿੰਦੇ ਆਵਾਜ਼ ਨਹੀਂ ਆ ਰਹੀ।
ਹੁਣ ਦੱਸਿਓ ਕਿਦਾਂ, ਆਵਾਜ਼ ਆ ਰਹੀ ਹੈ, ਸਹੀ ਹੈ?
ਅਮਨ ਸ਼ਰਮਾ ਜੀ ਕਹਿੰਦੇ ਕੋਈ ਨਾ ਗਾੜੀ ਚਲਾਓ, ਬਾਅਦ ਵਿੱਚ ਆਣਾ।
ਅਮਨ ਸ਼ਰਮਾ ਜੀ, ਆਪਾਂ ਨੂੰ ਨਾ ਟਾਈਮ ਲੱਗ ਜਾਣਾ ਕਾਫੀ, ਅਸੀਂ ਤਾਂ ਹੀ ਲੱਗੇ ਅਸੀਂ ਜਾਂਦੇ ਜਾਂਦੇ ਨਾ ਫਿਰ ਉਹਨੇ ਜਦੋਂ ਆਪਣਾ ਲਾਈਵ ਦਾ ਟਾਈਮ ਨਿਕਲ ਜਾਣਾ ਹੈ।
ਹਮ।
ਕਿਉਂਕਿ ਅਸੀਂ ਅਜੇ ਰਸਤੇ ਚੋਂ ਰੋਟੀ ਪਾਣੀ ਵੀ ਖਾਣਾ ਆ। ਰੀਕਨੈਕਟਿੰਗ ਨੇ ਕੰਮ ਖਰਾਬ ਕਰਨਾ।
ਹਾਂ, ਮਾਨ ਜੀ ਕਹਿੰਦੇ ਆ ਗਈ ਹੁਣ ਆਵਾਜ਼, ਕਹਿੰਦੇ ਜਹਾਜ਼ ਵਰਗੀ ਆਵਾਜ਼ ਆ ਰਹੀ ਹੈ।
ਜਹਾਜ਼ ਵਰਗੀ ਆ ਰਹੀ ਆ। ਇੱਕ ਸੈਕਿੰਡ ਜੀ, ਉਹ ਕਰੋ ਆਪਣਾ ਨੋਇਸ ਕੈਂਸਲੇਸ਼ਨ। ਇਹ ਤੇ ਮਿਊਟ ਕਰਤਾ ਨਾ ਉਧਰ ਨੁੱਕਰ ਚੁੱਪਰ ਜਿਹੜਾ। ਹਾਂ ਹਾਂਜੀ, ਹੁਣ ਦੱਸਿਓ, ਹੁਣ ਸਹੀ ਆਉਣ ਡਈ ਆਵਾਜ਼?
ਹੂੰ, ਹੋ ਗਿਆ। ਗੀਤਾ ਕੁਮਾਰੀ ਜੀ ਸਤਿ ਸ਼੍ਰੀ ਅਕਾਲ ਬੁਲਾ ਰਹੇ।
ਸਤਿ ਸ੍ਰੀ ਅਕਾਲ ਜੀ ਗੀਤਾ ਕੁਮਾਰੀ ਭੈਣੇ, ਬਹੁਤ ਬਹੁਤ ਸਵਾਗਤ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਉਹ ਮਾਨ ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਵੀਰੇ ਚੰਡੀਗੜ੍ਹ ਜੀ। ਤੇ ਫੋਟੋ ਨਹੀਂ ਆਉਂਦੀ ਜਾਂ ਥੋੜਾ ਪਿਛਾਂਹ ਕਰ, ਸੈਲਫੀ ਸਟਿੱਕ ਲਿਆਉਣ ਦਾ ਚੇਤਾ ਭੁੱਲ ਗਿਆ।
ਫਿਰ ਏਦਾਂ ਸਹੀ ਆ, ਕੋਈ ਨਹੀਂ।
ਅੱਗੇ ਥਾਂ ਨਹੀਂ ਨੇ ਕਰਨਾ, ਉਹਨੂੰ ਉੱਥੇ ਬਿਠਾ ਦੇਣਾ ਸੀ ਫੋਨ ਫੜਾ ਕੇ।
ਮਾਨ ਜੀ ਕਹਿੰਦੇ ਹੁਣ ਆਵਾਜ਼ ਪਹਿਲਾਂ ਨਾਲੋਂ ਠੀਕ ਆ, ਪਰ ਪੂਰੀ ਕਲੀਅਰ ਨਹੀਂ ਆ।
ਹਾਂਜੀ, ਉਹ ਫਿਰ ਤੁਹਾਨੂੰ ਪਤਾ ਗੱਡੀ ਦੇ ਵਿੱਚ ਥੋੜੀ ਡਿਸਟਰਬੈਂਸ ਤੇ ਹੁੰਦੀ ਆ, ਕਿਉਂਕਿ ਐਕੋ ਜ਼ਿਆਦਾ ਹੋ ਜਾਂਦਾ ਨਾ।
ਅਜੇ ਵੀ ਹਾਂ, ਗੱਡੀ ਦੇ ਵਿੱਚ।
ਇੱਥੋਂ ਐਕੋ ਘੱਟ ਕਰਕੇ ਵੇਖੀਏ ਥੋੜਾ ਜਿਹਾ। ਹੁਣ ਵੇਖਿਓ, ਹਾਂ ਠੀਕ ਹੈ।
ਠੀਕ ਆ ਕਹਿੰਦੇ ਹੁਣ। ਅਰਮਾਨ punjabi ਵਲੌਗ ਜੀ ਕਹਿੰਦੇ ਹੈਲੋ ਜੀ।
ਹੈਲੋ ਜੀ ਅਰਮਾਨ punjabi ਵਲੌਗ ਜੀ, ਬਹੁਤ ਬਹੁਤ ਸਵਾਗਤ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ। ਕੀ ਹਾਲ ਚਾਲ ਜੀ? ਠੀਕ ਠਾਕ ਹੋ? ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਅਰਨਪ੍ਰੀਤ ਵੱਲੋਂ ਸਾਰਿਆਂ ਨੂੰ। ਮੈਨੂੰ ਫੜਾ ਯਾਰ, ਮੈਨੂੰ ਏਦਾਂ ਸਵਾਦ ਨਹੀਂ ਆਉਂਦਾ, ਮੈਂ ਆਪ ਪੜੂੰਗਾ ਮੈਨੂੰ ਫੇਰ ਸਵਾਦ ਆਉਂਦਾ।
ਉਹ ਡਰਾਈਵ ਦੇ ਵਿੱਚ ਫਿਰ ਧਿਆਨ।
ਨਹੀਂ, ਮੈਂ ਆਵੇ ਸਾਹਮਣੇ ਰੱਖ ਲੈਣਾ ਨਾਲ, ਮੈਂ ਸਿੱਧਾ ਵੇਖ ਕੇ। ਹੈ ਦੁਬਈ ਦਾ ਲਾਇਸੈਂਸ ਐਵੇਂ ਥੋੜੀ ਬਣ ਜਾਂਦਾ।
ਉਹ ਤੇ ਸਹੀ, ਪਰ ਮੈਨੂੰ ਡਰ ਲੱਗਦਾ।
ਅਹ ਕਿੱਥੋਂ ਤੱਕ ਪੜ੍ਹੇ ਸੀ?
punjabi ਵਲੌਗ ਵਾਲੇ। ਹਾਂ, ਆ ਰਿਹਾ ਫੋਨ।
ਅਰਮਾਨ ਅਰਮਾਨ punjabi ਵਲੌਗ ਜੀ, ਹੈਲੋ ਜੀ। ਫੋਰ ਫੋਰ ਵੀਰੇ ਮਤਲਬ
ਲਾਈਕ ਕਰ ਦੋ ਜੀ ਸਾਰੇ ਜਣੇ, ਲਾਈਕ ਕਿਸੇ ਨੇ ਵੀ ਨਹੀਂ ਕੀਤਾ ਅਜੇ ਤੱਕ।
ਹਾਂ ਲਾਈਕ ਸਾਰੇ ਜਾਣੇ ਕਰ ਦਿਓ। ਵੇਖ ਲਓ ਤੁਹਾਡੇ ਬਦਲੇ ਕਿੰਨੀ ਮਿਹਨਤ ਕਰਨੇ ਆ, ਨਾਲ ਗੱਡੀ ਚਲਾਉਂਦੇ ਆ, ਨਾਲ ਲਾਈਵ ਕਰਨੇ ਆ, ਫਿਰ ਫੇਸ ਕਰਕੇ ਵੀ ਫਿਰ ਤੁਸੀਂ ਕਹਿਣਾ ਵੀ ਲਾਈਵ ਕਿਉਂ ਨਹੀਂ ਆਏ।
ਹਾਂ।
ਲਾਈਕ ਕਰ ਦਿਓ ਸਾਰੇ ਜਾਣੇ ਤੇ ਕਮੈਂਟਾਂ ਦੀ ਸਪੀਡ ਅੱਜ ਥੋੜੀ ਜਿਹੀ ਘੱਟ ਹੀ।
ਰੱਖ ਪਤਾ, ਫਿਰ ਨਾਲ ਗੱਡੀ ਚਲਾਉਣੀ ਆ, ਨਾਲ comment ਪੜ੍ਹਦੇ ਆ, ਫਿਰ ਥੋੜਾ ਜਿਹਾ ਔਖਾ ਹੋ ਜਾਂਦਾ। ਤੇ ਜਿਹੜੇ ਭਰਾ ਮੈਂਬਰਸ਼ਿਪ ਲੈਣ ਦੇ ਵਿੱਚ ਸਮਰੱਥ ਨੇ, ਉਹ ਮੈਂਬਰਸ਼ਿਪ ਜ਼ਰੂਰ ਲਿਓ ਚੈਨਲ ਦੀ, ਕਿਉਂਕਿ ਓਨਲੀ ਮੈਂਬਰਸ ਵਾਸਤੇ ਬਹੁਤ ਜ਼ਬਰਦਸਤ ਕੰਟੈਂਟ ਆਉਣਾ ਆ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ, ਤੇ ਉਹ ਸਿਰਫ ਮੈਂਬਰਸ ਵਾਸਤੇ ਹੀ ਹੋਊਗਾ, ਉਹ ਬਿਨਾਂ ਮੈਂਬਰਸ਼ਿਪ ਤੋਂ ਨਹੀਂ ਵੇਖਿਆ ਜਾ ਸਕੂਗਾ। ਤੇ ਤੁਸੀਂ ਆਪੇ ਹਿਸਾਬ ਲਾ ਲਓ ਫਿਰ ਉਹ ਕੰਟੈਂਟ ਵੀ ਕਿਸ ਲੈਵਲ ਦਾ ਹੋਊਗਾ। ਜਸਵਿੰਦਰ ਸਿੰਘ ਜੱਸੀ ਜੀ, ਨਾਈਸ ਲਾਈਫ, ਇੰਡੀਅਨ ਆਰਮੀ ਬਠਿੰਡੇ ਵਾਲੇ, ਲੇਹ ਲਦਾਖ।
ਕਿਆ ਬਾਤ ਹੈ, ਸਵਾਗਤ ਹੈ ਜੀ
ਬਹੁਤ ਬਹੁਤ ਸਵਾਗਤ ਜੀ ਜਸਵਿੰਦਰ ਸਿੰਘ ਜੱਸੀ ਜੀ, ਬਹੁਤ ਬਹੁਤ ਸਵਾਗਤ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਲਾਈਵ ਦੇ ਵਿੱਚ।
ਕੀ ਹਾਲ ਚਾਲ ਜੀ ਫੌਜੀ ਸਾਹਿਬ, ਠੀਕ ਠਾਕ ਹੋ, ਚੜ੍ਹਦੀ ਕਲਾ ਚੋ?
ਕਿੰਨੇ ਡਿਗਰੀ ਟੈਂਪਰੇਚਰ ਆ ਜੀ ਅੱਜ?
ਹਾਂ, ਅੱਜ ਦਾ ਟੈਂਪਰੇਚਰ ਕੀ ਆ? ਅਰਮਾਨ punjabi ਬਲੌਗ ਸੀ ਕਹਿੰਦੇ ਆ, ਸਤਿ ਸ੍ਰੀ ਅਕਾਲ sister ਜੀ, ਬਾਈ ਜੀ। ਸਤਿ ਸ੍ਰੀ ਅਕਾਲ ਜੀ ਅਰਮਾਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਹੁਤ ਅੱਛਾ, ਜਿੱਥੋਂ ਰੀਕਨੈਕਟ ਮੈਂ ਗੱਡੀ ਤੇਜ਼ ਕਰ ਦਿਆ ਕਰੂੰਗਾ।
ਹਾਂ,
ਕਿਹੜੀ ਜਗ੍ਹਾ ਤੋਂ ਜੁੜੇ ਹੋ ਸਾਡੇ ਨਾਲ, ਆਪਣੇ ਪਿੰਡ ਸ਼ਹਿਰ ਦਾ ਨਾਮ ਜ਼ਰੂਰ ਦੱਸਿਓ। ਨਹੀਂ ਕਰਦੇ ਲੋਕ ਲਾਈਕ, ਕੀ ਕਰੀਏ?
ਲਾਈਕ ਪਤਾ ਨਹੀਂ
ਮੈਂ ਉਤਾਰ ਦੋ। ਚੱਲ ਗਿਆ ਗਿਆ। ਤਰਸੇਮ ਸਿੰਘ ਜੀ ਕਹਿੰਦੇ ਹੈਲੋ ਸਰ, ਕੈਸੇ ਹੋ? ਬਹੁਤ ਵਧੀਆ ਜੀ, ਚੜ੍ਹਦੀ ਕਲਾ, ਕਿਰਪਾ। ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਹੋ? ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਹੋ? ਜਸਵਿੰਦਰ ਸਿੰਘ ਜੱਸੀ ਜੀ ਕਹਿੰਦੇ, ਜਸਵਿੰਦਰ ਸਿੰਘ ਜੱਸੀ ਜੀ ਕਹਿੰਦੇ ਆ ਜੀ ਅੱਜ ਬ੍ਰਦਰ ਥੋੜਾ ਡਾਊਨ ਆ, ਤੇ ਜੀ ਅੱਜ ਬ੍ਰਦਰ ਥੋੜਾ ਡਾਊਨ ਆ, ਗਲਵਾਨ ਟੈਂਪਰੇਚਰ ਮਾਈਨਸ ਚੌਦਾਂ ਡਿਗਰੀ। ਬੱਲੇ ਬੱਲੇ ਬੱਲੇ, ਧੰਨ ਆ ਫੌਜ,
ਚੌਦਾਂ ਡਿਗਰੀ,
ਧੰਨ ਆ ਆਰਮੀ ਜਿਹੜੀ ਮਾਈਨਸ ਚੌਦਾਂ ਡਿਗਰੀ ਦੇ ਵਿੱਚ ਵੀ ਡਟੇ ਆ ਮੈਦਾਨਾਂ ਦੇ ਵਿੱਚ।
ਸਹੀ ਗੱਲ,
ਲਾਲੀ ਹੇਰ ਵੀਰ ਆ ਗਿਆ ਜੀ, ਕਿਆ ਬਾਤ ਹੈ ਜੀ, ਬਹੁਤ ਬਹੁਤ ਸਵਾਗਤ ਲਾਲੀ ਹੇਰ ਵੀਰੇ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਕਿਆ ਬਾਤ, ਸਵਾਗਤ ਹੈ ਵੀਰੇ ਲਾਈਵ ਦੇ ਵਿੱਚ।
ਸਤਿ ਸ੍ਰੀ ਅਕਾਲ ਵੀਰ ਜੀ, ਭਾਬੀ ਜੀ, ਵਧਾਈ ਬਣ ਗਈ ਰੱਬ ਜੀ ਫੇਰ ਪੁੱਤਰ ਦੀ ਦਾਤ ਬਖਸ਼ ਗਈ, ਰੱਬ ਜੀ ਫੇਰ ਪੁੱਤਰ ਦੀ ਦਾਤ ਬਖਸ਼।
ਆਏ ਹਾਏ, ਆਏ ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਕਿਆ ਹੀ ਬਾਤ ਹੈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਤਾੜੀਆਂ ਤਾੜੀਆਂ ਜ਼ੋਰਦਾਰ ਤਾੜੀਆਂ ਆਪ ਫੜੋ ਹੁਣ, ਤਾੜੀਆਂ ਰੁਕਣੀ ਨਹੀਂ ਚਾਹੀਏ।
ਬਹੁਤ ਬਹੁਤ ਮੁਬਾਰਕਾਂ ਜੀ, ਕਿਆ ਹੀ ਬਾਤ ਹੈ।
ਪਾਪਾ ਕਹਿੰਦੇ ਹੁੰਦਾ ਸੀ ਤੇਰੇ ਹੱਥ 'ਚ ਸਕੂਲ ਹੁੰਦਾ ਤੇ।
ਆਹ, ਪਰ ਪੁੱਤ ਫਿਰ ਡਿਫਿਕਲਟ ਹੈ ਨਾ ਗੱਡੀ ਚਲਾਉਂਦਿਆਂ, ਫਿਰ ਨਾਲ ਮੁਸ਼ਕਲ ਹੋ ਜਾਂਦੀ।
ਸ਼ੁਕਰ ਹੈ ਪਰਮਾਤਮਾ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ, ਸ਼ੁਕਰ ਹੈ ਪ੍ਰਮਾਤਮਾ ਦਾ, ਖੁਸ਼ੀਆਂ ਖੇੜੇ ਲੈ ਕੇ ਆਇਆ ਰੱਬ। ਬਹੁਤ ਬਹੁਤ ਵਧਾਈਆਂ ਲਾਲੀ ਵੀਰੇ।
ਹੁਣ ਪਾਰਟੀ ਕਦੋਂ ਦੇਣੀ ਇਹ ਦੱਸੋ।
ਕੀ ਕਹੀਏ ਹੁਣ, ਮਤਲਬ ਬਹੁਤ ਜ਼ਿਆਦਾ ਖੁਸ਼ੀ ਆ, ਸ਼ਬਦ ਛੋਟੇ ਪੈ ਗਏ, ਇੰਨੀ ਵੱਡੀ ਖੁਸ਼ੀ ਹੈ।
ਡੱਬਾ ਕਦੋਂ, ਹਾਂ, ਡੱਬਾ ਕਦੋਂ ਲੈ ਕੇ ਆ ਰਹੇ ਹੋ ਤੁਸੀਂ, ਸਾਨੂੰ ਇਹ ਦੱਸੋ।
ਹਾਂ,
ਔਰ ਦੀਦੀ ਠੀਕ ਨੇ?
ਹਾਂ, ਭਾਬੀ ਦਾ ਸੁਣਾਓ, ਕੀ ਹਾਲ, ਠੀਕ ਠਾਕ ਨੇ?
ਕਿਆ ਬਾਤ, ਮਨ ਖੁਸ਼ ਹੋ ਗਿਆ।
ਅੱਜ ਤੇ ਹਾਂ ਵੀ ਨਾ ਬੜੀ ਵਧੀਆ ਖੁਸ਼ਖਬਰੀ ਦੇ ਨਾਲ ਸ਼ੁਰੂਆਤ ਹੋਈ ਅੱਜ ਦੇ ਲਾਈਵ ਦੀ।
ਹਾਂ, ਸਹੀ ਗੱਲ।
ਆਪਣੇ ਸਾਰੇ YouTube ਪਰਿਵਾਰ ਨੂੰ ਵਧਾਈਆਂ, ਆਪਣਾ YouTube ਪਰਿਵਾਰ ਦਾ ਇੱਕ ਮੈਂਬਰ ਵੱਧ ਗਿਆ, ਨਿੱਕਾ ਸ਼ੇਰ ਆ ਗਿਆ ਇੱਕ ਹੋਰ।
ਹਾਂ, ਇੱਕ ਮੈਂਬਰ ਵੱਧ ਗਿਆ। ਸਹੀ ਗੱਲ।
ਉਹ ਕਰਿਆ ਕਰੂਗਾ ਲਾਈਕ, ਤੁਸੀਂ ਕਰਦੇ ਨਹੀਂ ਜੇ ਮੰਨਦੇ ਦਿਓ। ਅੱਠ ਲਾਈਕ ਆ ਸਾਰੇ,
ਤੇਰਾਂ, ਅੱਜ ਤੇਰਾਂ ਤਰੀਕ ਨਾ? ਨਹੀਂ, ਅੱਜ ਗਿਆਰਾਂ।
ਅੱਜ ਗਿਆਰਾਂ।
ਠੀਕ ਠੀਕ। ਅਹ ਅਮਨ punjabi ਵਲੌਗ ਜੀ ਕਹਿੰਦੇ ਜ਼ਿਲ੍ਹਾ ਮਾਨਸਾ, ਪਿੰਡ ਮੂਸਾ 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 ਮੂਸਾ।
ਕਿਆ ਬਾਤ ਹੈ, ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਹੈ।
ਹੋਈ ਪਈ ਹੈ। ਅਮਨ punjabi ਵਲੌਗ ਜੀ ਕਹਿੰਦੇ ਪੀਬੀ ਇਕੱਤੀ।
ਹਾਂ,
ਅਮਰ
ਬਹੁਤ ਵਧੀਆ ਜੀ, ਬਹੁਤ ਵਧੀਆ। ਮੂਸੇ ਦਾ ਨਾਮ ਤੇ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੋਣਾ ਨਹੀਂ ਹੈ ਜਿਹੜਾ ਨਾ ਜਾਣਦਾ ਹੋਵੇ ਮੂਸੇ ਦਾ ਨਾਮ। ਇਹ ਕ੍ਰੈਡਿਟ ਜਾਂਦਾ ਤੁਹਾਡੇ ਪਿੰਡ ਦੇ ਬੱਬਰ ਸ਼ੇਰ ਨੂੰ, ਸਿੱਧੂ ਮੂਸੇ ਵਾਲੇ ਨੂੰ।
ਹਾਂ, ਸਿੱਧੂ ਮੂਸੇ ਵਾਲੇ। ਅਮਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਬਹੁਤ ਬਹੁਤ ਸਵਾਗਤ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਸਵਾਗਤ ਹੈ ਜੀ ਲਾਈਵ ਦੇ ਵਿੱਚ।
ਕੀ ਹਾਲ ਚਾਲ ਜੇ, ਠੀਕ ਠਾਕ ਹੋ?
ਅਮਰਿੰਦਰ ਸਿੰਘ ਜੀ ਕਹਿੰਦੇ ਅੱਜ ਲੱਗਦਾ ਬਾਈ ਗੱਡੀ ਚਲਾ ਰਹੇ ਹੋ, ਗਏ ਹੋਏ ਕਿਤੇ?
ਹਾਂਜੀ ਹਾਂਜੀ ਅਮਰਿੰਦਰ ਵੀਰੇ, ਅੱਜ ਚੰਡੀਗੜ੍ਹ ਜਾ ਰਹੇ ਆ। ਆ ਬੱਸ ਪਹੁੰਚ ਗਏ ਆਪਾਂ, ਕਿੱਥੇ ਪਹੁੰਚ ਗਏ ਪਤਾ ਨਹੀਂ ਕਿੱਥੇ ਪਹੁੰਚ ਗਏ ਆ,
ਪਹੁੰਚ ਗਏ, ਜਾਈ ਜਾਂਦੇ ਜੇ, ਪਤਾ ਨਹੀਂ ਕਿੱਥੇ ਪਹੁੰਚ ਗਏ।
ਪਰ ਇੱਥੋਂ ਮੈਨੂੰ ਲੱਗਦਾ ਹਾਂ ਦੋ ਕੁ ਘੰਟੇ ਦਾ ਰਸਤਾ ਹੋਊਗਾ ਜੇ ਮੇਰੇ ਹਿਸਾਬ ਦੇ ਨਾਲ।
ਹਾਂ, ਕਹਿੰਦੇ ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ ਹੋ?
ਪਟਿਆਲਾ ਢਾਹਾਂ ਪਹੁੰਚ ਗਏ।
ਹਾਂ ਹਾਂ, ਉੱਧਰ ਰੁਕਣਾ, ਇੱਧਰ ਉਸ ਉਹ ਵਾਲੇ।
Okay okay madam.
Aman punjabi vlog ਜੀ ਕਹਿੰਦੇ ਹਾਂਜੀ ਬਾਈ।
Armaan Punjabi vlog ਯਾਰ, ਅਰਮਾਨ, ਤੂੰ ਨਾਮ ਹੀ ਗਲਤ ਪੜੀ ਜਾਂਦਾ।
ਓਹੋ, ਅਰਮਾਨ punjabi vlog, sorry sir.
ਇਹ ਅਰਮਾਨ ਵੱਲ ਹੈਂ
ਹਾਂਜੀ ਬਾਈ ਜੀ, ਹਾਂਜੀ ਬਾਈ ਜੀ ਕਹਿੰਦੇ ਪਤਾ ਨਹੀਂ ਕੋਈ ਪਹਿਲਾਂ ਗੱਲ ਹੋਈ ਹੋਣੀ।
ਉਹਨਾਂ ਦਾ punjabi ਚੈਨਲ ਹੈ
ਓਕੇ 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 ਓਕੇ,
ਹਨਾ, ਉਹੀ ਆ ਨਾ।
ਉਹੀ ਉਹੀ, ਬਿਲਕੁਲ ਉਹੀ।
ਭਰਾ ਨੂੰ ਵੀ ਸਪੋਰਟ ਕਰੋ ਸਾਰੇ ਜਾਣੇ ਜਾ ਕੇ, ਆਪਾਂ ਵੀ ਚੈੱਕ ਕਰਾਂਗੇ ਭਰਾ ਦੇ ਵਲੌਗ ਕਿੱਦਾਂ ਦੇ ਹੁੰਦੇ।
ਅਮਨਿੰਦਰ ਸਿੰਘ ਕਹਿੰਦਾ
ਪਾਉਂਦੇ ਵਲੌਗ ਕਿ ਨਹੀਂ ਅਰਮਾਨ ਵੀਰੇ?
ਓਕੇ ਓਕੇ। ਅਮਨਿੰਦਰ ਸਿੰਘ ਵੀਰਾ ਕਹਿੰਦਾ ਮੇਰੇ ਪਿੰਡ ਵੀ ਇੱਧਰ ਹੀ ਆ ਬਾਈ, ਕੁਰਾਲੀ ਕੋਲ, ਮਿਲ ਕੇ ਜਾਇਓ, ਰੋਟੀ ਪਾਣੀ ਖਾ ਕੇ ਜਾਇਓ। ਕਿਆ ਬਾਤ ਹੈ, ਕੁਰਾਲੀ ਕੋਲ।
thank you ਵੀਰੇ, Thank you, ਬਹੁਤ ਬਹੁਤ ਸ਼ੁਕਰੀਆ।
Thank you ਵੀਰੇ,
ਪਰ ਹੁਣ ਤੁਹਾਨੂੰ ਪਤਾ ਲੇਟ ਹੋ ਜਾਣਾ ਆ
ਬਹੁਤ ਜ਼ਿਆਦਾ ਲੇਟ ਹੋ ਜਾਣਾ ਹੈ।
ਤੇ ਐਤਵਾਰ ਜਾਂ ਸੋਮਵਾਰ ਵਾਪਸ ਆਉਣਾ, ਜ਼ਰੂਰ ਮਿਲ ਕੇ ਜਾਵਾਂਗੇ ਤੁਹਾਨੂੰ ਹੰਡਰਡ ਪਰਸੈਂਟ।
ਹਾਂ
ਮੈਂ ਮੈਨੂੰ ਬਸ ਇੰਸਟਾ ਦੇ ਉੱਤੇ ਇੱਕ ਵਾਰੀ ਨਾ ਮੈਸੇਜ ਕਰ ਦਿਓ, ਤਾਂ ਕਿ ਫਿਰ ਤੁਹਾਨੂੰ ਪਤਾ ਹੋਵੇ ਨਾ ਵੀ ਕਿਹੜੇ ਵੇਲੇ ਅਸੀਂ ਆਉਣਾ।
ਬਿਲਕੁਲ।
ਭਲਾ ਅਸੀਂ ਆਣ ਕੇ ਕਰਾਲੀ ਬੈਠੇ ਰਹੀਏ ਟੋਲ ਪਲਾਜ਼ੇ ਤੇ, ਸਾਨੂੰ ਅੱਗੇ ਪਤਾ ਨਹੀਂ ਲੱਗੇ ਵੀ ਜਾਣਾ ਕਿਵੇਂ।
ਸਾਨੂੰ ਅੱਗੇ ਪਤਾ ਹੀ ਨਾ ਲੱਗੇ।
ਜ਼ਰੂਰ ਹੰਡਰਡ ਪਰਸੈਂਟ ਮਿਲ ਕੇ ਜਾਵਾਂਗੇ।
ਹਾਂਜੀ।
ਤੁਸੀਂ ਮੈਸੇਜ ਕਰ ਦਿਓ ਬਸ Instagram ਦੇ ਉੱਤੇ, ਫਿਰ ਆਪਾਂ ਉੱਥੇ ਗੱਲ ਕਰ ਲਾਂਗੇ ਨਾ ਜਦੋਂ ਆਉਣਾ ਆ।
ਲਾਲੀ ਹੇਰ ਵੀਰਾ ਕਹਿੰਦਾ ਮੈਂ ਗੱਡੀ ਭਰ ਕੇ ਆਉਣਾ, ਫਿਰ ਜ਼ਰੂਰ ਮਿਲ ਮਿਲ ਕੇ ਜਾਵਾਂਗਾ ਤੁਹਾਨੂੰ। ਹਾਂਜੀ ਭਾਬੀ ਠੀਕ ਠਾਕ ਨੇ, ਆਪਰੇਸ਼ਨ ਹੋਇਆ ਵੱਡਾ, ਬਾਕੀ ਮਾਂ ਪੁੱਤ ਤੰਦਰੁਸਤ ਨੇ, ਸ਼ੁਕਰ ਵਾਹਿਗੁਰੂ ਜੀ ਦਾ। ਚਲੋ ਸ਼ੁਕਰ ਹੈ ਪਰਮਾਤਮਾ ਦਾ ਜੀ।
ਚਲੋ ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, ਲੱਖ ਲੱਖ ਸ਼ੁਕਰ ਹੈ।
ਹਾਂ
ਤੇ ਕੋਈ ਚੱਕਰ ਨਹੀਂ ਲਾਲੀ ਵੀਰੇ, ਗੱਡੀਆਂ ਭਾਵੇਂ ਚਾਰ ਭਰ ਕੇ ਲੈ ਆਓ, ਗੱਲ ਹੀ ਕੋਈ ਨਹੀਂ।
ਹਾਂ, ਅਸੀਂ ਤੁਹਾਡਾ ਅਸੀਂ ਤੁਹਾਡੀ ਵੇਟ ਕਰਾਂਗੇ, ਜ਼ਰੂਰ ਆਇਓ।
ਇਹ ਹਾਂ,
ਅਰਮਾਨ punjabi ਵਲੌਗ ਜੀ ਕਹਿੰਦੇ ਹਾਂਜੀ ਪਾਉਂਦੇ ਆ ਜੀ ਵਲੌਗ।
ਓਕੇ ਠੀਕ ਆ ਜੀ, ਕਰਾਂਗੇ ਚੈੱਕ ਫਿਰ ਜ਼ਰੂਰ। ਬਸ ਲਿੰਕ ਸੈਂਡ ਕਰ ਦਿਓ, ਕਿਉਂਕਿ ਇਸ ਤਰ੍ਹਾਂ ਨਾ ਕਮੈਂਟਾਂ ਦੇ ਵਿੱਚੋਂ ਚੈਨਲ ਨਹੀਂ ਬਾਅਦ ਚ ਖੁੱਲਦਾ। ਇਹ ਇਹ ਜਿਹੜੇ ਲਾਈਵ ਚੈਟ ਦੇ ਕਮੈਂਟ ਹੁੰਦੇ ਨਾ, ਇਹ ਡਿਲੀਟ ਹੋ ਜਾਂਦੇ ਆ ਬਾਅਦ ਚ।
ਹਾਂਜੀ।
ਜਾਂ ਤੁਸੀਂ ਬਲੌਗਾਂ ਦੇ ਉੱਤੇ ਕਮੈਂਟ ਕਰੋ, ਉਹ ਕਮੈਂਟ ਫਿਰ ਰਹਿ ਜਾਂਦੇ ਆ, ਉੱਥੋਂ ਆਪਾਂ ਚੈਨਲ ਖੋਲ ਸਕਦੇ ਆ, ਤੇ ਜਾਂ ਫਿਰ Instagram ਤੇ ਜਾ ਕੇ ਲਿੰਕ ਸੈਂਡ ਕਰਿਓ।
ਹਮ। ਕਹਿੰਦੇ ਆਪਣਾ ਪਿੰਡ ਮੂਸਾ ਪਿੰਡ ਆ ਜੀ। ਅਰਮਾਨ punjabi ਵਲੌਗ।
ਹਾਂ, ਮੂਸਾ ਉਹੀ ਨਾ ਸਿੱਧੂ ਮੂਸੇ ਵਾਲਾ।
ਸਿੱਧੂ ਮੂਸੇ
ਓਨਲੀ ਮੀਮ ਜੀ ਕਹਿੰਦੇ ਨਮਸਤੇ।
ਉਹ ਮੂਸੇ ਪਿੰਡ ਤੋਂ ਰੇਤ ਤੇ ਜੁੜੀਆਂ ਦੂਰ ਦੂਰ ਤੱਕ ਤਾਰਾਂ ਨੀ, ਜਿਹਨੂੰ ਪੱਟਦਾ ਜੜ੍ਹਾਂ ਚੋਂ ਪੱਟਦਾ, ਤਾਈਓ ਕਹਿੰਦੇ ਨਾ ਠਿਕਿਆ ਰਾਣੀ।
ਬਸ।
ਬਸ ਬਸ,
ਅਰਮਾਨ punjabi ਵਲੌਗ ਜੀ ਕਹਿੰਦੇ ਦਸ ਵਜੇ ਲਾਈਵ ਕਰਦੇ ਆ ਰਾਤ, ਪਲੀਜ਼ ਸਪੋਰਟ ਕਰਿਓ ਬਾਈ ਜੀ।
ਓਕੇ ਓਕੇ ਓਕੇ, ਜਰੂਰ ਵੀਰੇ। ਅੱਜ ਦਾ ਤੇ ਮੈਂ ਪੱਕਾ ਨਹੀਂ ਕਹਿ ਸਕਦਾ, ਕਿਉਂਕਿ ਪਰ ਦਸ ਗਿਆਰਾਂ ਵਜੇ ਤੱਕ ਤੇ ਸਾਡਾ ਲਾਈਵ ਚੱਲਦਾ, ਫਿਰ ਅਸੀਂ ਉਧਰ ਕਿਸ ਤਰ੍ਹਾਂ ਆਵਾਂਗੇ। ਪਰ ਕੋਈ ਨਹੀਂ, ਕੋਸ਼ਿਸ਼ ਕਰਾਂਗੇ ਜ਼ਰੂਰ।
ਕੋਈ ਹਾਂ
ਪਰ ਅੱਜ ਦਾ ਪੱਕਾ ਨਹੀਂ ਕਹਿ ਸਕਦਾ, ਕਿਉਂਕਿ ਅੱਜ ਆਪਾਂ ਰਸਤੇ ਦੇ ਵਿੱਚ ਆ ਨਾ।
ਬਿਲਕੁਲ।
ਤੇ ਪਰ ਕੱਲ ਨੂੰ ਜ਼ਰੂਰ ਭਾਵੇਂ ਦੋ ਚਾਰ ਮਿੰਟ ਵਾਸਤੇ ਹੀ ਆਈਏ, ਆਵਾਂਗੇ ਜ਼ਰੂਰ, ਕਿਉਂਕਿ ਆਪਣਾ ਥੋੜਾ ਜਿਹਾ ਟਾਈਮ ਦਾ ਕਲੈਸ਼ ਹੋ ਜਾਂਦਾ ਨਾ, ਕਿਉਂਕਿ ਦਸ ਗਿਆਰਾਂ ਵਜੇ ਤੱਕ ਆਪਣਾ ਚੱਲਣਾ ਹੁੰਦਾ।
ਹੂੰ
ਬਸ ਜਦੋਂ ਆਪਾਂ ਸਟੀਮ ਲੈਬ ਵਾਲਾ ਕਰ ਲੈਣਾ, ਉਦੋਂ ਫਿਰ ਲਾਈਵ ਦੇ ਵਿੱਚ ਹੀ ਤੁਹਾਡਾ ਲਾਈਵ ਖੋਲ ਲੈਣਾ, ਆਪਾਂ ਸਾਰਿਆਂ ਨੂੰ ਵਿਖਾਵਾਂਗੇ।
ਸਹੀ ਗੱਲ।
ਬਸ ਉਹ ਕੈਮਰਾ ਲੈਣਾ ਹੈ।
I love mom dad. ਕਿਆ ਬਾਤ ਹੈ ਭਾਬੀ ਜੀ ਆ ਗਏ।
ਸੋਨਲ ਭਾਬੀ ਆ ਗਏ ਨੇ। ਭਾਬੀ ਸਤਿ ਸ੍ਰੀ ਅਕਾਲ।
ਅੱਜ ਵੀ ਕੋਨੀ ਆਇਆ ਉਹ ਲਾਈਵ में, ਅੱਜ ਵੀ ਨਹੀਂ ਆਏ ਥੇ।
ਇਹ ਮੇਰੀ ਗੱਲ ਸੁਣੋ ਪਹਿਲਾਂ ਭਾਬੀ ਜੀ, ਆਣ ਕੇ ਨਾ ਕਿਸੇ ਨੂੰ ਕੋਈ ਦੁਆ, ਕੋਈ ਸਲਾਮ, ਕੋਈ ਸਤਿ ਸ੍ਰੀ ਅਕਾਲ, ਕੋਈ ਰਾਮ ਰਾਮ ਹੈ,
ਹਾਂ, ਸਹੀ ਗੱਲ।
ਜੇਠ ਨੂੰ ਆਣ ਕੇ ਘੁੰਡ ਕੱਢ ਕੇ ਪਹਿਲਾਂ ਸਤਿ ਸ੍ਰੀ ਅਕਾਲ ਤੇ ਬੁਲਾਓ, ਪੈਰੀ ਪੈਣਾ ਕਰੀਦਾ, ਵੱਡਾ ਜੇਠ ਹੈ।
ਪੈਰੀ ਪੈਣਾ ਕਰੀਦਾ।
ਤੁਸੀਂ ਡਾਇਰੈਕਟ ਹੀ ਆਇਆ ਨਹੀਂ ਅੱਜ ਉਹ
ਆਏ ਥੇ ਉਹ।
ਆਇਆ ਇਹ ਆਇਆ ਸਾਹਿਲ ਵੀਰ ਦਸ ਮਿੰਟ ਵਾਸਤੇ ਗਿਆ ਹੈ ਕਿਤੇ, ਆ ਜਾਂਦਾ ਹੁਣੇ।
ਗੁਰਿੰਦਰ ਸਿੰਘ ਜੀ ਕਿੱਥੇ ਪਹੁੰਚ।